ਸਾਰਿਆਂ ਨੂੰ ਬੁਲਾ ਕੇ ਮੈਂ ਖੁਦ ਜਿਹੜਾ ਇਹਨਾਂ ਦੇ ਅਧਿਕਾਰਾਂ ਬਾਰੇ ਜਾਣੂ ਕਰਾਉਂਗਾ। ਸਾਡੇ ਚ ਰਿਟਾਇਰਡ ਪੰਚਾਇਤ ਅਫਸਰ ਵੀ ਜਿੱਤੇ ਨੇਗੇ, ਉਹ ਵੀ ਜਾਣੂ ਕਰਾਉਣਗੇ, ਮੈਂ ਵੀ ਜਾਣੂ ਕਰਾਵਾਂਗਾ। ਇਹਨਾਂ ਦੇ ਅਧਿਕਾਰ ਖੇਤਰ ਬਾਰੇ ਜਾਣੂ ਕਰਾਵਾਂਗੇ, ਕੀ ਕੀ ਫੰਡ ਆਉਣਗੇ, ਕਿੱਥੇ ਕਿੱਥੇ ਲੱਗਣੇ ਨੇਗੇ, ਉਹਦੇ ਬਾਰੇ ਬਿਲਕੁਲ ਟ੍ਰੇਨਿੰਗ ਕੈਂਪ ਲਾਵਾਂਗੇ ਤਾਂ ਕਿ ਇਹ ਸਾਰੇ ਲੋਕਾਂ ਦੀ ਸੇਵਾ ਜਿਹੜੀ ਆ ਨਿਰਸਫਾਰ ਨਿਰਸਵਾਰਥ ਔਰ ਅੱਛੇ ਢੰਗ ਦੇ ਨਾਲ ਕਰ ਸਕਣ। ਉਹਦੇ ਲਈ ਅਸੀਂ ਇਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਔਰ ਉਹ ਟ੍ਰੇਨਿੰਗ ਦਾ ਮੈਂ ਸਮਝਦਾ ਲੋਕਾਂ ਨੂੰ ਫਾਇਦਾ ਹੋਊਗਾ ਇੱਥੇ।
ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਔਰ ਅੱਜ ਜਿਹੜੀ ਜਿੱਤ ਹੋਈ ਹੈ, ਇਹ ਲੋਕਤੰਤਰ ਦੀ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ। ਸੋ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਪੂਰੀ ਸਾਫ ਸੁਥਰੀ ਚੋਣ ਹੋਈ ਹੈ, ਨਿਰੋਲ ਚੋਣ ਹੋਈ ਹੈ, ਬਿਨਾਂ ਪੱਖਪਾਤ ਤੋਂ ਔਰ ਬਹੁਤ ਪੀਸਫੁਲੀ। ਅਸੀਂ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਤੇ ਪੂਰੇ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਜਿਹੜੀ ਚੋਣ ਹੈ, ਇਹ ਪਾਰਦਰਸ਼ਤਾ ਨਾਲ ਸਰਕਾਰ ਨੇ ਸਾਰਾ ਅਮ, ਕਰ- ਚੋਣ ਕਰਵਾਈ ਹੈ ਤੇ ਸਰਕਾਰ ਦੇ ਕੰਮਾਂ ਤੇ ਮੋਹਰ ਹੈ। ਸਰਦਾਰ ਹਰਪਾਲ ਸਿੰਘ ਜੀ ਚੀਮਾ ਵੱਲੋਂ ਕੀਤੇ ਹੋਏ ਵਧੀਆ ਢੰਗ ਨਾਲ ਕੰਮਾਂ ਨੂੰ, ਸਮਾਜਿਕ ਕੰਮਾਂ ਨੂੰ, ਮਿਲਵਰਤਨ ਨਾਲ ਸਾਰੀਆਂ ਸੰਗਤਾਂ ਨੂੰ, ਜੋ ਸਰਪੰਚਾਂ ਨੂੰ ਘਰ ਘਰ ਜਾ ਕੇ ਬਿਨਾਂ ਕਹੇ ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਤੇ ਇਲਾਕੇ ਦੇ ਵਿੱਚ ਹਰ ਇੱਕ ਥਾਂ ਤੇ ਲੋਕਾਂ ਦਾ ਸਮਰਥਨ ਨੂੰ ਹਾਸਲ ਸੀ। ਉਹਨਾਂ ਦੇ ਕੀਤੀ ਹੋਈ ਮਿਹਨਤ ਦੀ ਸਦਕਾ, ਸਰਕਾਰ ਦੀ ਕੀਤੀ ਹੋਈ ਮਿਹਨਤ ਦੀ ਸਦਕਾ ਅੱਜ ਸਾਨੂੰ ਲੋਕਾਂ ਨੇ, ਸੰਗਤਾਂ ਨੇ ਇਹ ਮੋਹਰ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਲਈ ਭੇਜਿਆ। ਅਸੀਂ ਸਮੁੱਚੀ ਸੰਗਤ ਦਾ, ਮਹਿਲਾ ਜ਼ੋਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਫਰਕ ਸਮਝਦੇ ਹੋ? ਪਹਿਲਾਂ ਤੁਸੀਂ ਸਰਵਿਸ ਰਹੇ ਹੋ, ਇੱਕ ਅਧਿਕਾਰੀ ਦੇ ਤੌਰ ਤੇ ਕੰਮ ਕੀਤਾ, ਹੁਣ ਤੁਸੀਂ ਇੱਕ ਸੇਵਕ ਦੇ ਤੌਰ ਤੇ ਕੰਮ ਕਰੋਗੇ ਜੀ?
ਹਾਂਜੀ, ਮੈਂ ਪਹਿਲਾਂ ਬਤੌਰ ਪੰਚਾਇਤ ਅਫਸਰ ਰਿਟਾਇਰ ਉਦੋਂ ਕ- ਕੰਮ ਕਰਦਾ ਰਿਹਾ। ਹੁਣ ਜਿਹੜਾ ਮਾਣ ਬਖਸ਼ਿਆ ਸੰਗਤ ਨੇ, ਇਹ ਬਹੁਤ ਜ਼ਿਆਦਾ ਮਾਣ ਬਖਸ਼ਿਆ। ਮੈਂ ਦਿਨ ਰਾਤ ਲੋਕਾਂ ਦੇ ਚਰਨਾਂ 'ਚ ਰਹਿ ਕੇ ਸੇਵਾ ਕਰੂੰਗਾ। ਕ- ਕਿਸੇ ਨਾਲ ਵੀ ਰਾਤ ਦਿਨ ਜਿੱਥੇ ਵੀ ਹੁਕਮ ਹੋਏਗਾ, ਉਹ ਕਰੂੰਗਾ। ਪਾਰਟੀ ਨਾਲ ਖੜੂੰਗਾ, ਪਾਰਟੀ ਦੇ ਹਰ ਹੁਕਮ ਦੀ ਪਾਲਣਾ ਕਰੂੰ, ਸੰਗਤ ਦੇ ਹਰ ਹੁਕਮ ਦੀ ਪਾਲਣਾ ਕਰੂੰਗਾ ਜੀ।
ਵਿੱਤ ਮੰਤਰੀ ਸਾਹਿਬ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵਿੱਤ ਮੰਤਰੀ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਹਾਡੀ ਵਿੱਤ ਮੰਤਰੀ ਸਾਹਿਬ ਦੀ ਬਦੌਲਤ ਅੱਜ ਦਿੜਬਾ ਹਲਕੇ ਦੇ ਵਿੱਚ ਅਸੀਂ ਉਹਨਾਂ ਦੇ ਕੰਮਾਂ ਦੀ ਬਦੌਲਤ, ਉਹਨਾਂ ਦੀ ਮਿਹਨਤ ਦੀ ਬਦੌਲਤ ਅੱਜ ਅਸੀਂ ਇਹ ਸਾਰੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਜਿੱਤੇ ਹਾਂ ਤੇ ਵਿੱਤ ਮੰਤਰੀ ਸਾਹਿਬ ਇਸ ਤਰ੍ਹਾਂ ਹੀ ਮਿਹਨਤ ਕਰਨਗੇ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।